ਗੁਲਾਟੀ ਨੂੰ ਸਰਕਾਰ ਦੇ ਚੇਅਰਪਰਸਨ ਬਣਾਤਾ। ਜੇ ਮੇਰੇ ਮੂੰਹ 'ਚ ਅੱਜ ਇਹ ਤੇਜ਼ ਆਵਾਜ਼ ਆਈ ਹੈ, ਜਜ਼ਬਾ ਆਇਆ ਨਾ ਕੰਮ ਕਰਨ ਦਾ, ਇਹਦਾ ਇੱਕੋ ਹੀ ਰੀਜ਼ਨ ਹੈ, ਮੇਰੇ ਪੰਜਾਬ ਦੇ ਪੁਲਿਸ ਆਫੀਸਰ ਤੇ ਮੇਰੀ ਮੀਡੀਆ। ਮੈਂ ਬਾਰ-ਬਾਰ, ਮੈਨੂੰ ਕੋਈ ਵੀ ਨੈਗੇਟਿਵ ਵੀ ਕਮੈਂਟ ਤੁਹਾਡੇ ਚੋਂ ਦੇਗਾ ਨਾ, ਪਰ ਮੈਂ ਤੁਹਾਡੀ ਜੈ ਜੈਕਾਰ ਲਾਉਂਦੀ ਰਹਾਂਗੀ। ਉਹਦਾ ਰੀਜ਼ਨ ਹੈ, ਗਰਾਊਂਡ ਗਰਾਊਂਡ ਲੈਵਲ ਤੇ ਜਿਹੜੀ ਸੱਚਾਈ ਸੀ ਨਾ, ਉਹਦੇ ਤੱਕ ਖਿੱਚ ਕੇ ਮੈਨੂੰ ਮੀਡੀਆ ਲੈ ਕੇ ਗਈ ਹੈ, ਕੋਈ ਨਹੀਂ ਲੈ ਕੇ ਗਿਆ। ਤੇ ਇਹ ਤਾਰੀਫ ਹੈ ਸਾਡੀ ਪੰਜਾਬ ਦੀ ਮੀਡੀਆ ਤੇ। ਮੈਂ ਸੈਂਟਰ ਵਿੱਚ ਵੀ, ਦਿੱਲੀ ਵੀ ਜਾ ਕੇ ਬੋਲਦੀ ਹਾਂ, ਮੇਰੀ ਪੰਜਾਬ ਦੀ ਮੀਡੀਆ ਦਾ ਕੋਈ ਜਵਾਬ ਨਹੀਂ। ਨਾ ਉਹ ਕਿਸੇ ਤੋਂ ਮੇਰੇ ਵਾਂਗੂ ਡਰਦੇ ਨੇ, ਨਾ ਲੈਂਦੇ ਨੇ, ਨਾ ਲੈ ਕੇ ਕਿਸੇ ਤੋਂ ਖਾਂਦੇ ਨੇ ਆਪਣੀ ਮਿਹਨਤ ਦਾ। ਪਰ ਦੁੱਖ ਹੈ ਕਿ ਅੱਜ ਕੱਲ ਮੀਡੀਆ ਵੀ ਸਾਡੀ ਥੋੜੀ ਜਿਹੀ ਪਰੇਸ਼ਾਨ ਹੈ। ਮੈਂ ਜਦੋਂ ਦੋ ਹਜ਼ਾਰ ਵੀਹ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਮੈਨੂੰ ਬੁਲਾਇਆ ਸੀ, ਉਦੋਂ ਵੀ ਮੈਨੂੰ ਇਹ ਬਿੱਟੂ ਜਰੀਆ ਬਣਿਆ ਸੀ ਲੈ ਕੇ ਜਾਣ ਦਾ। ਮੈਂ ਮੈਨੂੰ ਇੱਕ ਗੱਲ ਦਾ ਪ੍ਰਾਊਡ ਫੀਲ ਹੁੰਦਾ ਹੈ, ਜਿਹੜਾ ਮੈਂ ਅੱਜ ਮੀਡੀਆ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਮੈਂ ਇਸ ਦੇਸ਼ ਦੀ ਪਹਿਲੀ ਚੇਅਰਪਰਸਨ ਹਾਂ ਜਿਹੜੀ ਚੇਅਰਪਰਸਨ ਬਣ ਕੇ ਤਿੰਨ ਵਾਰੀ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਮਿਲੀ, ਤਿੰਨ ਵਾਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਮਿਲੀ। ਉੱਥੇ ਆਫੀਸਰ ਨੇ ਚੀਫ ਮਿਨਿਸਟਰ ਦੇ ਕੰਨ 'ਚ ਕਿਹਾ, ਮੈਨੂੰ ਪੰਜ ਮਿੰਟ ਬੈਠ ਕੇ ਮੈਂ ਉਹਨਾਂ ਦੀ ਮੀਟਿੰਗ ਸੁਣੀ। ਉਹਨਾਂ ਨੇ ਮੈਨੂੰ ਬੈਠਣ ਵਾਸਤੇ ਨਹੀਂ ਕਿਹਾ, ਮੈਂ ਆਪ ਬੈਠੀ, ਕਿਉਂਕਿ ਮੈਂ ਆਪ ਕੰਮ ਲੈ ਕੇ ਗਈ ਸੀ। ਇਹ ਉਹ ਆਪਸ ਵਿੱਚ ਇਹ ਡਿਸਾਈਡ ਕਰ ਰਹੇ ਸਨ ਕਿ ਚੁਣਾਵ ਆ ਰਹੇ ਨੇ, ਨੈਕਸਟ ਜੁਮਲਾ ਕਿਹੜਾ ਸੁੱਟਣਾ ਜਨਤਾ ਵਾਸਤੇ। ਤੇ ਇੱਕ ਆਫੀਸਰ ਨੇ ਉਹਨਾਂ ਨੂੰ ਕਿਹਾ ਕਿ ਮੇਰੀ ਤਰਫ ਨਜ਼ਰ ਕਰਕੇ ਕਿ ਪਹਿਲੇ ਇਹਨਾਂ ਨੂੰ ਬਾਹਰ ਕਰੋ, ਇਹਨਾਂ ਨੂੰ ਫਾਰਗ ਕਰਕੇ ਇਹਨਾਂ ਨੂੰ ਭੇਜੋ, ਕਿਉਂਕਿ ਉਹ ਮੈਨ ਮੇਰੇ ਬਾਰੇ ਚ ਸਭ ਨੂੰ ਪਤਾ ਹੈ, ਮੈਂ ਬੜੀ ਸਟ੍ਰੇਟ ਫਾਰਵਰਡ ਹਾਂ, ਨਾ ਮੈਂ ਡਰਦੀ ਹਾਂ ਕਿਸੇ ਦੇ ਪਿਓ ਤੋਂ, ਮੂੰਹ ਤੇ ਕਹਿਣ ਵਾਲਿਆਂ ਚੋਂ ਹਾਂ।
ਮੈਡਮ, ਤੁਸੀਂ ਮਹਿਲਾ ਹੋ, ਪੰਜਾਬ ਤੋਂ ਬੀਜੇਪੀ ਨੇ ਇੱਕ ਵੀ ਟਿਕਟ ਮਹਿਲਾ ਨੂੰ ਨਹੀਂ ਦਿੱਤੀ, ਕਿਸ ਤਰ੍ਹਾਂ ਵੇਖਦੇ ਐਮਪੀ ਵਾਸਤੇ? ਐਮਪੀ ਵਾਸਤੇ ਲਗਭਗ ਇੱਕ ਅੱਧੀ ਸੀਟ, ਦੋ ਟਿਕਟਾਂ, ਇੱਕ ਅੱਧੀ ਸੀਟ।
ਮਹਾਰਾ ਇਹ ਤੁਸੀਂ ਤੁਸੀਂ ਮੀਡੀਆ ਦੇ ਹੈਗੇ ਹੋ ਤੇ ਤੁਸੀਂ ਜਰਨਲਿਸਟ ਹੋ, ਤੁਸੀਂ ਕਹਿ ਰਹੇ ਹੋ ਕਿ ਕਿਸੇ ਮਹਿਲਾ ਨੂੰ ਬੀਜੇਪੀ ਨੇ ਟਿਕਟ ਨਹੀਂ ਦਿੱਤੀ। ਆਈਏਐਸ ਮੈਂਬਰ ਪਰਮਪਾਲ, ਮੇਰੀ ਮਾਤਾ, ਮੇਰੀ ਮਾਂ ਪਰਨੀਤ ਕੌਰ, ਜਿਹੜੀ ਮੇਰੀ ਮੈਂਟਰ ਨੇ, ਜਿਹੜੇ ਮੈਨੂੰ ਇੱਥੇ ਖਿੱਚ
ਇਹ ਇਹ ਆਈ ਐਕਸਪੋਰਟ ਹੋਏ, ਕਹਿਣ ਦਾ ਮਤਲਬ ਦੂਸਰੀ ਪਾਰਟੀਆਂ ਦੇ ਨੇ।
ਹਾਂਜੀ।
ਮੇਰਾ ਇਹ ਕਹਿਣਾ ਬੀਜੇਪੀ ਦੇ ਜਿਹੜੇ ਕਾਰਜਕਰਤਾ ਨੇ, ਇਹ ਤਾਂ ਇਹ ਤਾਂ ਕਾਂਗਰਸ ਤੋਂ ਨੇ, ਬੀਜੇਪੀ ਦੇ ਪੁਰਾਣੀ ਮਹਿਲਾ।
ਦੇਖੋ, ਇਹ ਕੋਈ ਮੈਟਰ ਨਹੀਂ ਕਰਦਾ। ਇਹ ਹੁਸ਼ਿਆਰਪੁਰ ਤੋਂ, ਇਹ ਮੈਟਰ ਨਹੀਂ ਕਰਦਾ, ਇਹ ਮੈਟਰ ਨਹੀਂ ਕਰਦਾ ਕਿ ਵਿਮਨ ਕਿਹੜੀ ਪਾਰਟੀ ਤੋਂ ਆਈ ਹੈ। ਜੇ ਬੀਜੇਪੀ ਤੋਂ ਲੜ ਲਈਏ, ਨਿਸ਼ਾਨ ਕਮਲ ਦੇ ਫੁੱਲ ਦਾ ਲੱਗ ਗਿਆ ਤੇ ਕੋਈ ਮੈਟਰ ਨਹੀਂ ਕਰਦਾ। ਜੱਜ ਨਾ ਕਰੋ, ਸਭ ਦੇ ਘਰ ਵਿੱਚ ਬਹਿਣਾ ਨੇ, ਮਾਵਾਂ ਨੇ। ਔਰਤ ਨੂੰ ਜੱਜ ਕਰਨਾ ਬਹੁਤ ਸੌਖਾ ਹੈ। ਅੱਜ ਮੈਂ ਵੀ ਤੁਹਾਡੇ ਵਿੱਚੇ ਬੈਠੀ ਆ ਨਾ। ਨਹੀਂ ਨਹੀਂ, ਤੁਸੀਂ ਨਹੀਂ ਕਰ ਰਹੇ। ਮਨੀਸ਼ਾ ਗੁਲਾਟੀ ਦੀ ਮਨੀਸ਼ਾ ਗੁਲਾਟੀ ਨੂੰ ਸਰਕਾਰ ਨੇ ਚੇਅਰਪਰਸਨ ਬਣਾਤਾ। ਜੇ ਮੇਰੇ ਮੂੰਹ 'ਚ ਅੱਜ ਇਹ ਤੇਜ਼ ਆਵਾਜ਼ ਆਈ ਹੈ, ਜਜ਼ਬਾ ਆਇਆ ਨਾ ਕੰਮ ਕਰਨ ਦਾ, ਇਹਦਾ ਇੱਕੋ ਹੀ ਰੀਜ਼ਨ ਹੈ, ਮੇਰੇ ਪੰਜਾਬ ਦੇ ਪੁਲਿਸ ਆਫੀਸਰ ਤੇ ਮੇਰੀ ਮੀਡੀਆ। ਮੈਂ ਬਾਰ-ਬਾਰ, ਮੈਨੂੰ ਕੋਈ ਵੀ ਨੈਗੇਟਿਵ ਵੀ ਕਮੈਂਟ ਤੁਹਾਡੇ ਚੋਂ ਦੇਗਾ ਨਾ, ਪਰ ਮੈਂ ਤੁਹਾਡੀ ਜੈ ਜੈਕਾਰ ਲਾਉਂਦੀ ਰਹਾਂਗੀ। ਉਹਦਾ ਰੀਜ਼ਨ ਹੈ, ਗਰਾਊਂਡ ਗਰਾਊਂਡ ਲੈਵਲ ਤੇ ਜਿਹੜੀ ਸੱਚਾਈ ਸੀ ਨਾ, ਉਹਦੇ ਤੱਕ ਖਿੱਚ ਕੇ ਮੈਨੂੰ ਮੀਡੀਆ ਲੈ ਕੇ ਗਈ ਹੈ, ਕੋਈ ਨਹੀਂ ਲੈ ਕੇ ਗਿਆ।
ਤੇ ਇਹ ਤਾਰੀਫ ਹੈ ਸਾਡੀ ਪੰਜਾਬ ਦੀ ਮੀਡੀਆ ਤੇ। ਮੈਂ ਸੈਂਟਰ ਵਿੱਚ ਵੀ, ਦਿੱਲੀ ਵੀ ਜਾ ਕੇ ਬੋਲਦੀ ਹਾਂ, ਮੇਰੀ ਪੰਜਾਬ ਦੀ ਮੀਡੀਆ ਦਾ ਕੋਈ ਜਵਾਬ ਨਹੀਂ। ਨਾ ਉਹ ਕਿਸੇ ਤੋਂ ਮੇਰੇ ਵਾਂਗੂ ਡਰਦੇ ਨੇ, ਨਾ ਲੈਂਦੇ ਨੇ, ਨਾ ਲੈ ਕੇ ਕਿਸੇ ਤੋਂ ਖਾਂਦੇ ਨੇ ਆਪਣੀ ਮਿਹਨਤ ਦਾ। ਪਰ ਦੁੱਖ ਹੈ ਕਿ ਅੱਜ ਕੱਲ ਮੀਡੀਆ ਵੀ ਸਾਡੀ ਥੋੜੀ ਜਿਹੀ ਪਰੇਸ਼ਾਨ ਹੈ। ਚਲੋ, ਅੱਛਾ ਵਕਤ ਵੀ ਆਏਗਾ, ਪਰ ਮੈਨੂੰ ਤੁਹਾਡੇ ਸਾਰਿਆਂ ਤੇ ਮਾਣ ਹੈ। ਮੈਂ ਚਾਹੁੰਦੀ ਹਾਂ ਸਾਡੀ ਪੰਜਾਬ ਦੀ ਔਰਤਾਂ ਸਟਰੋਂਗ ਹੋਣ। ਪੰਜਾਹ ਪਰਸੈਂਟ ਵੋਟ ਵੂਮਨ ਦਾ ਹੈਗਾ, ਆਪਣੇ ਵੋਟ ਦੀ ਤਾਕਤ ਨੂੰ ਸਹੀ ਤਰੀਕੇ ਨਾਲ ਯੂਜ਼ ਕਰਨ।
ਮੈਡਮ, ਅਜੇ ਵੀ ਪੰਜਾਬ ਦੇ ਵਿੱਚ ਜਿਹੜਾ ਡੋਮੈਸਟਿਕ ਵਾਇਲੈਂਸ ਦਾ ਜਿਹੜਾ ਕਾਫੀ ਕੇਸ ਅਜੇ ਵੀ ਵੱਧ ਰਹੇ, ਜਦ ਤੁਸੀਂ ਸੈਕਟਰ ਗ੍ਰਾਫ ਕੱਢਿਆ ਸੀ, ਲੇਕਿਨ ਹੁਣ ਫੇਰ ਥੋੜਾ ਵਧਿਆ।
ਦੇਖੋ, ਇਹ ਮੈਂ ਇੱਕ ਔਰਤ ਨੂੰ ਕ੍ਰਿਟਿਸਾਈਜ਼ ਨਹੀਂ ਕਰ ਸਕਦੀ।
ਨਹੀਂ, that is that is not.
ਹਾਂ, ਮੈਂ ਇੱਕ ਔਰਤ ਨੂੰ, ਦੇਖੋ, ਇਹ ਤੇ ਹੁਣ ਜਨਤਾ ਹੈ, ਸਭ ਜਾਣਦੀ ਹੈ, ਤੁਸੀਂ ਲੋਕ ਜਾਣਦੇ ਹੋ। ਮੇਰੇ ਕੋਲ ਜੋ ਬੈਸਟ ਬਣਿਆ ਮੈਂ ਕਰ ਪਾਈ, ਮੈਂ ਕਰ ਸਕੀ। ਸਭ ਕੁਝ ਮੈਂ ਵੀ ਨਹੀਂ ਠੀਕ ਕਰ ਪਾਈ। ਜੇ ਮੈਂ ਕਹਾਂ ਕਿ ਮਨੀਸ਼ਾ ਗੁਲਾਟੀ ਨੇ ਚੇਅਰਪਰਸਨ ਦੀ ਕੁਰਸੀ ਤੇ ਬਹਿ ਕੇ ਵਾਹ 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 ਬਟੋਰ ਲਈ, ਨਹੀਂ।
ਨਹੀਂ, ਰੀਜ਼ਨ ਰੀਜ਼ਨ ਕੀ ਹੈ? ਡੋਮੈਸਟਿਕ ਵਾਇਲੈਂਸ ਕੇ ਕੇਸ ਜ਼ਿਆਦਾ ਕਿਉਂ ਹੁੰਦੇ ਪੰਜਾਬ 'ਚ? ਗ੍ਰਾਫ ਕਿਉਂ ਜ਼ਿਆਦਾ ਹੁੰਦਾ?
ਦੇਖੋ, ਡੋਮੈਸਟਿਕ ਵਾਇਲੈਂਸ ਦੇ ਕੇਸਿਸ ਅਸੀਂ ਪੰਜਾਬ ਵਿੱਚ ਨਹੀਂ ਕਹਿ ਸਕਦੇ ਹੈ।
ਪੰਜਾਬ 'ਚ ਵੀ ਜ਼ਿਆਦਾ, ਅਗਰ ਆਪਾਂ ਐਜ਼ ਕੰਪੈਰੀਜ਼ਨ ਯੂਪੀ ਦੀ ਗੱਲ ਕਰਦੇ ਹਾਂ, ਬਿਹਾਰ ਦੀ ਗੱਲ ਕਰਦੇ ਹਾਂ ਜਾਂ ਦਿੱਲੀ ਦੀ, ਲੇਕਿਨ ਅ, ਪੰਜਾਬ ਦੇ ਵਿੱਚ ਜ਼ਿਆਦਾ ਕੇਸ ਦਰਜ ਕਰਦੇ।
ਨਸ਼ਾ, ਨਸ਼ਾ। ਬਹੁਤ ਸਾਰੇ ਰੀਜ਼ਨ ਨੇ। ਮੈਮ ਵੀ ਦੇਖੋ ਦੱਸ ਰਹੇ ਨੇ ਕਿ ਨਸ਼ਾ ਵੀ ਇੱਕ ਬਹੁਤ ਵੱਡਾ ਰੀਜ਼ਨ ਹੈ, ਜਿਹਦੇ ਨਾਲ ਮੈਂ ਐਗਰੀ ਕਰਦੀ ਹਾਂ। ਸਾਡੇ ਅੱਜ ਬੱਚਿਆਂ ਕੋਲ ਰੋਜ਼ਗਾਰ ਨਹੀਂ ਹੈਗਾ, ਨਸ਼ਾ ਹੈ, ਨਸ਼ਾ ਬੱਚੇ ਕਰ ਰਹੇ ਨੇ। ਮੈਂ ਜਦੋਂ ਦੋ ਹਜ਼ਾਰ ਵੀਹ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਮੈਨੂੰ ਬੁਲਾਇਆ ਸੀ, ਉਦੋਂ ਵੀ ਮੈਨੂੰ ਇਹ ਬਿੱਟੂ ਜਰੀਆ ਬਣਿਆ ਸੀ ਲੈ ਕੇ ਜਾਣ ਦਾ। ਮੈਂ ਮੈਨੂੰ ਇੱਕ ਗੱਲ ਦਾ ਪ੍ਰਾਊਡ ਫੀਲ ਹੁੰਦਾ ਹੈ, ਜਿਹੜਾ ਮੈਂ ਅੱਜ ਮੀਡੀਆ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਮੈਂ ਇਸ ਦੇਸ਼ ਦੀ ਪਹਿਲੀ ਚੇਅਰਪਰਸਨ ਹਾਂ ਜਿਹੜੀ ਚੇਅਰਪਰਸਨ ਬਣ ਕੇ ਤਿੰਨ ਵਾਰੀ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਮਿਲੀ, ਤਿੰਨ ਵਾਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਮਿਲੀ। ਉਸ ਟਾਈਮ ਮੇਰੇ ਉੱਤੇ ਕਿਸੇ ਪਾਰਟੀ ਦਾ ਕੋਈ ਸਟੈਂਪ ਨਹੀਂ ਲੱਗੇ ਸੀ। ਪਰ ਇਹ ਸਾਡਾ ਹੁਣ ਸਾਡੇ ਭਾਰਤ ਵਿੱਚ ਕਿਸੇ ਵੀ ਔਰਤ ਨੂੰ ਅੱਗੇ ਵਧਣ ਵਾਸਤੇ ਤੁਹਾਨੂੰ ਇੱਕ ਬੈਕਿੰਗ ਦੀ ਜ਼ਰੂਰਤ ਹੈ, ਔਰ ਜਿਹੜਾ ਸਾਡੇ ਦੇਸ਼ ਲਈ ਇੰਨਾ ਕੁਝ ਕਰ ਲਿਆ। ਅੱਜ ਮੈਂ ਤੁਹਾਡੇ ਰਾਹੀਂ ਇੱਕ ਮੈਸੇਜ ਹੋਰ ਦੇਣਾ ਚਾਹੁੰਦੀ ਹਾਂ ਆਪਣੇ ਲੁਧਿਆਣੇ ਦੀ ਜਨਤਾ ਨੂੰ, ਕਿਉਂਕਿ ਮੈਨੂੰ ਲੁਧਿਆਣਾ ਤੇ ਬਹੁਤ ਮਾਣ ਹੈ। ਮੇਰੀ ਸਭ ਤੋਂ ਜ਼ਿਆਦਾ ਅਦਾਲਤਾਂ ਇੱਥੇ ਹੋਈਆਂ ਨੇ। ਦੇਖੋ, ਸਾਡਾ ਭਾਰਤ ਤਰੱਕੀ ਦੀ ਉਸ ਦਿਸ਼ਾ 'ਚ ਜਾ ਰਿਹਾ ਹੈ। ਅਸੀਂ ਅੰਗਰੇਜ਼ਾਂ ਤੋਂ ਤੇ ਆਜ਼ਾਦ ਜਦੋਂ ਹੋਏ ਆ, ਹੁਣ ਫਿਰ ਦੇਖੋ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੋਏਗਾ, ਤੁਸੀਂ ਮੀਡੀਆ ਦੇ ਲੋਕ ਹੋ, ਕਿ ਅਮਰੀਕਾ ਇੰਟਰਫੇਰੈਂਸ ਕਰ ਰਿਹਾ ਹੈ ਸਾਡੇ ਕੰਟਰੀ 'ਚ। ਇਹ ਪਹਿਲੀ ਵਾਰੀ ਹੋਇਆ ਕਿ ਰਸ਼ੀਆ ਨੂੰ, ਪੁਤਿਨ ਨੂੰ ਕਹਿਣਾ ਪੈ ਗਿਆ ਅਮਰੀਕਾ ਨੂੰ ਕਿ ਇੰਡੀਅਨ ਪੋਲਿਟਿਕਸ ਵਿੱਚ ਕਿਉਂ ਇੰਟਰਫੇਰੈਂਸ। ਤੁਸੀਂ ਇਹਦਾ ਕੀ ਕਾਰਨ ਸਮਝਦੇ ਹੋ ਕਿ ਭਾਰਤ ਦਾ ਗ੍ਰਾਫ ਉੱਪਰ ਜਾ ਰਿਹਾ ਨਾ, ਨਰਿੰਦਰ ਮੋਦੀ ਦਾ ਗ੍ਰਾਫ ਉੱਤੇ ਜਾ ਰਿਹਾ ਹੈ?
ਮੈਡਮ, ਕੀ ਸਮਝਦੇ ਹੋ, ਪੰਜਾਬ 'ਚ ਕਿੰਨੀਆਂ ਸੀਟਾਂ ਜਾਣ ਲੱਗ ਜਾਊਗੀ ਬੀਜੇਪੀ ਪੰਜਾਬ 'ਚ?
ਇਹ ਤਾਂ ਪਬਲਿਕ ਡਿਸਾਈਡ ਕਰੇਗੀ ਨਾ।
ਫੇਰ ਵੀ ਬੀਜੇਪੀ ਕੀ ਸਮਝਦੇ ਹੋ ਜੀ, ਕੰਮ ਕਰਨ ਨੂੰ ਦੇਖਦੇ, ਕੀ ਸਮਝਦੇ ਹੋ?
ਮੈਂ ਕਿਸ ਨਹੀਂ ਮੈਂ ਕਿਸ ਤਰ੍ਹਾਂ ਡਿਸਾਈਡ? ਮੈਂ ਤੇ ਦੇਖੋ ਨਰਿੰਦਰ ਮੋਦੀ ਜੀ ਦੇ ਬੜੀ ਪ੍ਰਸ਼ੰਸਕ ਹਾਂ। ਰਵਨੀਤ ਬਿੱਟੂ ਦੀ ਫੇਵਰ ਵਿੱਚ ਮੇਰਾ ਵੋਟ ਰਵਨੀਤ ਬਿੱਟੂ ਦੇ ਨਾਲ ਹੈ। ਮੈਂ ਤੇ ਕਹਾਂਗੀ ਤੇਰਾਂ ਦੀ
ਜਿਵੇਂ ਪਹਿਲੀ ਵਾਰੀ ਬੀਜੇਪੀ ਇੰਡੀਪੈਂਡੈਂਟ ਲੜਦੀ ਪਈ ਹੈ ਜੀ, ਉਸ ਮੈਂ ਕਹਿ ਰਿਹਾ ਕਿੰਨੀਆਂ ਸੀਟਾਂ?
ਦੇਖੋ, ਮੈਂ ਤੇ ਕਹਾਂਗੀ ਤੇਰਾਂ ਦੀ ਤੇਰਾਂ ਸੀਟਾਂ ਹੀ ਬੀਜੇਪੀ ਲੈ ਕੇ ਜਾਏ। ਮੈਂ ਤੇ ਇਹੋ ਕਹਾਂਗੀ ਨਾ। ਬਾਕੀ ਪਬਲਿਕ ਨੇ ਦੇਖਣਾ ਹੈ, ਪਬਲਿਕ ਨੇ ਡਿਸਾਈਡ ਕਰਨਾ ਹੈ ਕਿ ਉਹ ਆਪਣੀ ਬੈਟਰਮੈਂਟ ਲਈ ਸ਼ਤਰੰਜ ਦੇ ਮੋਹਰੇ ਬੰਦੇ ਨੇ ਕਿ ਉਹ ਇੱਕ ਅੱਛੀ, ਹਰ ਪਿਓ, ਹਰ ਭੈਣ, ਹਰ ਆਪਣਾ ਭਰਾ, ਹਰ ਹਸਬੈਂਡ ਆਪਣੀ ਵਾਈਫ ਵਾਸਤੇ ਸਟਰੋਂਗ ਡਿਸੀਜਨ ਲੈਂਦਾ ਹੈ। ਕਿੱਥੇ ਦੇਖਦੇ ਹੋ ਤੁਸੀਂ ਆਪਣੀ ਘਰ ਦੀ ਔਰਤ ਨੂੰ, ਉਹਦੇ ਵੋਟ ਨੂੰ, ਉਹਦੇ ਆਉਣ ਵਾਲੇ ਭਵਿੱਖ ਨੂੰ ਕਿੱਥੇ ਦੇਖਦੇ ਹੋ?
मैडम, आपने प्राइम मिनिस्टर मोदी की बात करी, आज मोदी साहब यहाँ आ रहे हैं लुधियाना में और अमृता वड़िंग जो राजा वड़िंग के उन्होंने बोला, मोदी साहब आ जाए तो मोदी की सारी कैबिनेट आ जाए, पंजाब में कोई फर्क पड़ने वाला नहीं, कोई वोटर उनको मुंह नहीं लगाएगा। क्या देखते हैं?
देखिए, वो हमारे देश के प्रधानमंत्री हैं। मुझे इससे कुछ नहीं लेने देना कि कोई दूसरी औरत उनके बारे में क्या बोल रही है।
कैंडिडेट है वो।
कैंडिडेट कैंडिडेट वो नहीं है, उनके हस्बैंड है। तो मैं उनकी बात का कोई जवाब, मेरे लिए कोई वैल्यू नहीं रखती कि कोई भी ऐसे शब्द इस्तेमाल।
फर्क पड़ेगा?
बिल्कुल, पूरे देश को फर्क पड़ने वाला है। नरेंद्र मोदी जी हमारे देश के लिए एक ऐसा चेहरा है कि आने, अभी आपको पता है, दो कानून पेंडिंग पड़े हैं, जो कि लुधियाने से मैं यहाँ पे क्यों हूँ, रवनीत बिट्टू ने दो कानून, एक हमारे ओल्ड पीपल को लेके है, बुजुर्गों को लेके कानून बनने जा रहा है जो पेंडिंग पड़ा है। कि अगर रवनीत बिट्टू लुधियाना से चुन के भारत सरकार का एक बहुत बड़ा चेहरा बनेंगे, बहुत बड़ा उनको मंत्रालय भी मिलेगा, मैं कह रही हूँ उनको मिलेगा, क्योंकि वो बहुत स्ट्रांग हो जाएंगे और पूरे पंजाब की बेटरमेंट के लिए, विमेंस के लिए वो काम करेंगे।